ਸਤਿ ਸ਼੍ਰੀ ਅਕਾਲ ਦੋਸਤੋ, ਬੀਐਫਏ ਮੇਲਾ ਧਨੌਲਾ ਪਸ਼ੂ ਮੰਡੀ, ਸੋ ਤੀਜਾ ਮੇਲਾ ਗਾ ਤੇ ਕੰਪੀਟੀਸ਼ਨ ਦੇ ਵਿੱਚ ਨੀਲੀ ਰਾਵੀ ਦੇ ਵਿੱਚ ਖੀਰੇ ਕੱਟਿਆਂ ਦੇ ਵਿੱਚ ਦੂਜੀ ਪੋਜੀਸ਼ਨ ਹੈ ਜਿਹੜੀ ਇਹ ਝੋਟੀ ਦੀ ਆਈ ਹੈ। ਸੋ ਜਾਣਕਾਰੀ ਪੂਰੀ ਸਾਂਝੀ ਕਰਦੇ ਆ ਬਾਈ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਮੁਬਾਰਕਾਂ ਜੀ।
ਕੀ ਨਾਮ ਬਾਈ ਦਾ?
ਕਰਮਤੇਜ ਸਿੰਘ ਆ ਜੀ।
ਕਿਹੜਾ ਪਿੰਡ ਆ ਜੀ?
ਢੁੱਡੀ ਆ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਵੀਰੇ।
ਹਾਂਜੀ।
ਤੇ ਝੋਟਾ ਕਿਹਦਾ ਹੈਗਾ, ਬੱਚਾ ਕਿਹਦਾ ਹੈਗਾ ਇਹ?
ਅਲਬਖਸ਼ ਦਾ ਹੈ।
ਅਲਬਖਸ਼ ਦਾ।
ਹਾਂਜੀ।
ਅਲਬਖਸ਼ ਦੀ ਗੱਲ ਕਰੀਏ ਮਿੱਤਰੋ, ਅਲਬਖਸ਼ ਦੇ ਕਾਫੀ ਵੱਡੇ ਰਿਕਾਰਡ ਨੇਗੇ, ਉਹਨੇ ਵੀ ਕਈ ਮੇਲੇ ਜਿੱਤੇ ਹੈਗੇ।
ਹਾਂਜੀ, ਬਹੁਤ ਚੰਗੇ।
ਤੇ ਬਾਈ ਜੀ, ਇਸ ਟਾਈਮ ਤੇ ਤੁਸੀਂ ਇਹ ਦੱਸੋ ਵੀ ਇਹਦੀ ਉਮਰ ਕਿੰਨੀ ਹੋ ਗਈ?
ਇਹ ਕੱਲ 2 ਸਾਲ ਦਾ ਹੋ ਗਿਆ ਜੀ।
ਕੱਲ 2 ਸਾਲ ਦਾ ਹੋਇਆ, 24 ਮਹੀਨੇ ਤੇ ਇੱਕ ਦਿਨ ਤੇ ਜਾ ਕੇ ਵਧਾਈਆਂ ਦੂਜੀਆਂ ਦੇ ਦਿੱਤੀਆਂ ਹੈ।
ਹਾਂਜੀ। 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 ਹਾਂਜੀ।
ਤੇ ਵੀਰੇ, ਕਿੰਨੇ ਟਾਈਮ ਤੋਂ ਆਪਾਂ ਬਰੀਡ ਤੇ ਕੰਮ ਕਰ ਰਹੇ ਹਾਂ?
ਹਾਂਜੀ।
ਬਰੀਡ ਤੋਂ ਕਿੰਨੇ ਟਾਈਮ ਦੇ ਕੰਮ ਕਰ ਰਹੇ ਜੀ?
ਬਰੀਡ ਤੇ
ਇਹ ਬਚਪਨ ਤੋਂ ਹੀ ਹੈ ਜੀ।
ਕਿੰਨੇ ਪਸ਼ੂ ਆ ਕੁੱਲ ਆਪਣੇ ਕੋਲੇ?
ਹਾਂ, ਹੁਣ ਹੈਗੇ ਆ 9-10 ਹੈਗੇ ਆ।
ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਹੈ ਜੀ?
18.5 ਕਿਲੋ ਦੁੱਧ ਸੀਗਾ ਜੀ।
ਘਰ ਹੈਗੀ ਇਹਦੀ ਮਾਂ ਆਪਣੇ ਕੋਲੇ?
ਘਰੇ ਆ, ਘਰੇ ਆ ਜੀ ਮਾਂ ਇਹਦੀ।
ਨਹੀਂ, ਉਹ ਬਚੀ ਨਹੀਂ, ਉਹਨੂੰ ਮੈਲਾ ਮੂਤ ਗਈ ਸੀ ਮੱਝ, ਉਹ ਬਚੀ ਨਹੀਂ ਮੱਝ ਉਹ।
ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਬੱਚਾ ਬਹੁਤ ਸੋਹਣਾ ਹੈਗਾ।
ਇੱਕ ਮਿੰਟ ਦੁਬਾਰਾ ਜੀ।
ਢੁੱਡੀ ਆ ਜੀ, ਜ਼ਿਲ੍ਹਾ ਫਰੀਦਕੋਟ ਆ। ਹਾਂਜੀ।
ਤੋਰਿਓ ਮਾੜਾ ਜੀ।
ਹਾਂਜੀ ਹਾਂ।
ਲਓ ਜੀ। ਤੇ ਹੋਰ ਵੀ ਆਪਣੇ ਕੋਲੇ ਬੁੱਲ ਹੈਗੇ ਨੇ ਜੀ?
ਹੈਗੇ ਜੀ ਘਰੇ ਨੀਲੀ ਰਾਵੀ ਦੇ।
ਕਿੰਨੇ ਬੁੱਲ ਆ ਜੀ ਹੋਰ?
ਨਹੀਂ, ਬੋਲ ਨਹੀਂ, ਨੀਲੀ ਰਾਵੀ ਦੀ ਮੱਝਾਂ ਆ ਜੀ।
ਮੱਝਾਂ ਨੇ।
ਹਾਂਜੀ।
ਠੀਕ ਹੈ ਜੀ।
ਦੂਜਾ ਸਥਾਨ ਜੀ। ਹਾਂਜੀ, ਦੂਜਾ।
ਤੇ ਬਾਈ ਪਹਿਲਾਂ ਵੀ ਮੇਲਿਆਂ ਦੇ ਵਿੱਚ ਕੰਪੀਟੀਸ਼ਨ ਲੜੇ ਨੇ?
ਨਹੀਂ ਜੀ, ਪਹਿਲੀ ਵਾਰ ਹੀ ਆਏ ਆ।
ਪਹਿਲੀ ਵਾਰੀ।
ਢੁੱਡੀ ਆ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਬਾਈ।
ਹਾਂਜੀ।
ਲਓ ਜੀ।
ਫਰੀਦਕੋਟ। ਹਾਂਜੀ।
ਮਿੱਤਰੋ, ਜੇ ਗੱਲ ਕਰੀਏ ਨਾ ਫਰੀਦਕੋਟ ਜਾਂ ਫਿਰੋਜ਼ਪੁਰ ਜਿਹੜਾ ਜ਼ਿਲ੍ਹੇ ਨੇਗੇ, ਨੀਲੀ ਰਾਵੀ ਦੇ ਗੜ੍ਹ ਨੇ ਇਹ ਜ਼ਿਲ੍ਹੇ ਕਾਫੀ ਵੱਡੇ, ਟੌਪ ਦੇ ਪਸ਼ੂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨੀਲੀ ਰਾਵੀ ਦੇ।
ਹਾਂਜੀ। ਹਾਂਜੀ।
ਬਾਕੀ ਧੰਨਵਾਦ ਜੀ ਸਾਰਿਆਂ ਦਾ, ਪੇਜ ਕਰਿਓ ਫੋਲੋ, ਵੀਡੀਓ ਕਰਿਓ ਸ਼ੇਅਰ, ਸ਼ੁਕਰੀਆ।